اوه ڏيڏي نا بند ڪر او جا نا بند ڪر ਸਰਕਾਰਾਂ ਕੋ ਸਾਰੇ ਪਰਭੰਾਨ ਨੇ ਐਨਡੀਆ ਰਵਾਦ ਚੰਡੀਗੜ੍ਹ ਤੋਂ ਸਰਕਾਰਾਂ ਨੂੰ ਪਾਣੀ ਘਟ ਲੱਗਣਾ ਸਰਕਾਰਾਂ ਨੂੰ ਕੀ ਨਹੀਂ ਕਰ ਸਕਦੀਆਂ ਸਰਕਾਰਾਂ ਜੀ ਨਾਮ ਦੱਸ ਕੇ ਜੀ ਅੱਜ ਜਿਹੜਾ ਕਿਤੇ ਧਰਨ ਲਗਾਏ ਸੀ ਮੈਂ ਵਿਜੇ ਸਿੰਘ ਸੈਕਟਰੀ ਧਰਨ ਪ੍ਰਚਾਰ ਕਮਿਸ਼ਨ ਉਹਦਾ ਪ੍ਰਬੰਧਕ ਕਮੇਟੀ ਸ਼੍ਰੀ ਅੰਮ੍ਰਿਤਸਰ 4:20 ਤੇ ਸਾਡਾ ਇੱਕ ਮੁਲਾਜ਼ਮ ਹੈ ਖਜ਼ਾਨਚੀ ਬਹੁਤ ਪਿਆਰਾ ਸਾਡਾ ترਸੀਮ ਸਿੰਘ ਉਹਨੇ ਇੱਕ ਦਛਾਲ ਮਾਰੀ ਆ ਤੇ 4 ਵਜੇ ਤੋਂ 5-6 ਵਜੇ ਸਾਡੇ ਬੰਦੇ ਆ ਗਏ ਨੇ ਉਹ ਕੇਅਰ ਕਰਨ ਵਾਸਤੇ ਕੋਈ ਕਿਸੇ ਨੇ ਗੱਲ ਨਹੀਂ ਸੁਣੀ ਆ ਠਾਣਾ ਜਿਹੜਾ ਸੁਲਤਾਨਵੰਡਾ ਜਿਹੜਾ ਕੀ ਚਾਟੀਵੰਡ ਚੌਕ ਵਾਲਾ ਇਹਨਾਂ ਨੇ ਬਿਲਕੁਲ ਹੀ ਗੱਲ ਨਹੀਂ ਕੀਤੀ ਸਾਡੇ ਨਾਲ ਮੈਂ ਖੁਦ ਆ ਗਿਆ ਮੈਂ ਖੁਦ ਆਇਆ ਖੁਦ ਮੈਂ ਉਹਨਾਂ ਨਾਲ ਕਿਹਾ ਮੈਂ ਸਕਤੀ ਐ ਐਸਪੀ ਜੀ ਦਾ ਉਹ ਇੱਕ ਬੀਬੀ ਬੈਠੀ ਆ ਉਹ ਬੈਠੀ ਰਹੀ ਆ ਇੱਕ ਮੁੰਡਾ ਬੈਠਾ ਉਹਨਾਂ ਨੇ ਕਿਹਾ ਕੋਈ ਹੁਣੇ ਲੈਣੀ ਗੋਤੇ ਘਰ ਲੱਭਦੇ ਆ ਉਹ ਕਰਦੇ ਆ ਆ ਕਰਦੇ ਆ ਕੱਖ ਨਹੀਂ ਕੀਤਾ ਫਿਰ ਸੁਵਡਨਤ ਸਾਹਿਬ ਸਾਡੇ ਮਲਕੀਸ ਜੀ ਨੇ ਸਾਰੇ ਪਾਸੇ ਫੋਨ ਘੁਮਾਏ ਆ ਹਨਾ ਜੀ ਸੀਪੀ ਸਾਹਿਬ ਨਾਲ ਗੱਲ ਹੋਈ ਆ ਸੀਪੀ ਸਾਹਿਬ ਨੇ ਕੰਟਰੋਲ ਕੀਤਾ ਆ ਹੁਣ ਪਾਣੀ ਪੂਣੀ ਬੰਦ ਕਰਨ ਦੀਆਂ ਗੱਲਾਂ ਕਰ ਰਹੀ ਹੈ ਸਰਕਾਰ ਕਰਵਾਵੇ ਸਾਡਾ ਬੰਦਾ ਦੇਵੇ ਇਹ ਸਰਕਾਰ ਦਾ ਕੰਮ ਆ ਕਿੰਨੀ ਉਮਰ ਸੀ ਉਹਨਾਂ ਦੀ 55 ਸਾਲ ਦੀ ਉਮਰ ਸੀ ਤੇ ਬਹੁਤ ਪਿਆਰਾ ਸਾਡਾ ਉਹ ਬੱਚਾ ਆ ਇਹ ਬਹੁਤ ਸੇਵਾ ਭਾਵਨਾ ਵਾਲਾ ਰੋਜ਼ ਐਤਵਾਰ ਇੱਥੇ ਬਾਬਾ ਜੀ ਦੀ ਸੇਵਾ ਕਰਦਾ ਹਾਂ ਹਾਂਜੀ ਹਰ ਕੰਮ ਕਰਦਾ ਹੈ 4:20 ਦਾ ਸਵੇਰ ਸਮਾਂ ਸੀ ਸੀਟੀ ਵੀ ਇਹਨਾਂ ਦੇ ਸੀਸੀਟੀ ਵੀ ਵਿੱਚ ਆਇਆ ਹੈ ਆਂ ਦੇਖ ਲਿਆ ਚਲਾਨ ਕੱਟ ਰਹੇ ਨੇ ਤੇ ਆ ਨਾਕਾ ਨੇ ਤੇ ਉਹਨੂੰ ਉਹਨੂੰ ਜਿਹਨੂੰ ਮਰਜ਼ੀ ਕਰ ਲੋ ਸਾਡਾ ਇਹ ਇਲਾਕਾ ਨਹੀਂ ਕੀ ਮੰਗ ਕਰ ਰਹੇ ਨੇ ਕੀ ਕਹਿ ਰਹੇ ਨੇ ਮੰਗਿਆ ਵੀ ਸਾਡਾ ਬੰਦਾ ਸੱਜਣ ਬਗੇ ਨੇ ਅੱਜ ਕੋਈ ਬੋਡੀ ਲੰਮੜ ਦਾ ਸਰਕਾਰ ਸਹਿਯੋਗ ਕਰੇ ਐਡਾ ਵੱਡਾ ਪ੍ਰਸ਼ਾਸਨ ਆ ਪ੍ਰਸ਼ਾਸਨ ਕੋਲ ਬੜੇ ਵੱਡੇ ਪ੍ਰਬੰਧ ਹੁੰਦੇ ਨੇ ਸਸਤਾ ਸ਼ਹਿਰ ਨੂੰ ਨੀਗੋ ਦਾ ਪ੍ਰਬੰਧਕ ਮੈਡੀਕਲ ਬੁਲਾ ਲਿਆ ਇਹ ਕੀ ਕਾਰਨ ਕਿ ਉਹਨਾਂ ਨੇ ਇਹ ਕੋਈ ਕਰਨੇ ਇਹ ਨਹੀਂ ਪਤਾ ਲੱਗਾ ਕੀ ਕਰ ਰਹੇ ਮਨਜੀਤ ਸਿੰਘ ਜੀ ਕੀ ਗੱਲਬਾਤ ਕੀ ਹੋਈ ਹੈ ਪਤਾ ਨਹੀਂ ਜੀ ਸਾਡਾ ਭਰਾ ਸਵੇਰੇ ਇੱਥੇ ਸੈਰ ਕਰਨ ਆਇਆ ਤੇ ਇੱਥੇ ਵੇਚਾਂ ਦੇ ਡਿੱਗਦੇ ਆ ਇੱਥੇ ਲੋਕਾਂ ਨੇ ਦੱਸਿਆ ਜਿਤਨਾ ਮਰੋ ਕੀ ਤੁਹਾਡਾ ਤਾਂ ਘਰੋਂ ਕੋਈ ਗੱਲਬਾਤ ਤਾਂ ਨਹੀਂ ਕੀਤੀ ਨਹੀਂ ਨਹੀਂ ਕੋਈ ਗੱਲ ਹੋਈ ਤਾਂ ਸੰਪਰਕ ਨਹੀਂ ਕਰਦੇ ਕਿੰਨੇ ਵਜੇ ਕਰੋਗੇ ਸਵਾਗਤ 4 ਵਜੇ ਇੱਥੇ ਡਿੱਗਾ 4 ਵਜੇ ਕਰਵਾ ਲਈ ਅੰਕਸ਼ਾ ਹੀ ਤੁਸੀਂ ਕੰਪਲੀਟ ਕੀਤੀ ਦਰਖਾਸਤ ਆਹ ਜੀ ਦਰਖਾਸਤ ਲਿਖਾਈ ਕੋਈ ਸਾਡੀ ਗੱਲ ਬਾਤ ਨਹੀਂ ਸੁਣਦਾ ਨਾ ਕੋਈ ਆਈ ਤਾਂ ਕੋਈ ਸੁਣਵਾਈ ਨਹੀਂ ਕੋਈ ਨਹੀਂ ਆਉਂਦੀ ਜੀ ਆਈ ਇੱਥੇ ਬੈਠੇ ਆ ਤੇ ਮਨ ਸਾਰਾ ਸਟਾਫ ਸਤਿਆਜ ਸਟਾਫ ਬੈਠਾ ਸਾਰਾ ਪਰਿਵਾਰ ਚ ਕੌਣ ਕੌਣ ਸੀ ਗਾਰੰਟੀ ਆਪਾਂ ਗਿਆਰਾਂ ਬਿਦਾ ਪਰਿਵਾਰ ਚ ਮੈਂ ਵੱਡਾ ਭਰਾ ਉਹਨਾਂ ਦਾ ਜੀ ਇੱਕ ਮੇਰਾ ਕਾਕਾ ਉਹਨਾਂ ਦਾ ਕੋਈ ਨਹੀਂ ਉਹ ਗੁੜੀਆਂ ਵਿਆਹ ਤੋਂ ਇਹ ਡਿਊਟੀ ਕਿੱਥੇ ਕਰਦੇ ਸੀ ਦਰਬਾਰ ਸੇਵਕ ਜਾਂਚੀ ਦੀ ਪੋਸਟ ਤੇ ਜਿਹੜਾ ਉਹਨਾਂ ਦੇ ਦੂਜੇ ਬੰਦੇ ਨੇ ਇੱਕ ਵਿਅਕਤੀ ਵੱਲੋਂ ਐਜੂਕੇਸ਼ਨਾਂ ਲਗਾਈ ਕੀ ਹੈ ਹੋਰ ਇਹਦਾ ਜਿਹੜੀ ਕਿ ਸਿਹਤ ਦੀ ਲੱਗੀਆਂ ਹੋਈਆਂ ਨੇ ਪਰ ਅੰਦਰੋਂ ਲੱਗ ਮੈਨੂੰ 9:30 ਵਜੇ ਇਤਲਾਹ ਮਿਲੀ ਸੀ ਪੇਦਨਾਂ ਦਾ ਕਰਕੇ ਇੱਕ ਬੇਰਕੁਨੀ ਛਾਲ ਮਾਰਤੀ ਆ ਮੌਕੇ ਤੇ ਆਇਆ ਜੀ ਐਨਡੀਆਪਰ ਟੀਮ ਵਾਲਿਆਂ ਨਾਲ ਕਨੈਕਟ ਕਰ ਲਿਆ ਉਹ ਆ ਰਹੀ ਹੈ ਜੀ ਨਹਿਰ ਦਾ ਪਾਣੀ ਬੰਦ ਕਰਵਾ ਦਿੱਤਾ ਪਹਾਲ ਜਾਰੀ ਹੈ ਜੀ ਉਸ ਘੰਟੇ ਤੱਕ ਪਰਵਾਰ ਦਾ ਕਹਿਣਾ ਕਿ ਸਾਡੀ ਸਵੇਰ ਦੇ तकरीबन 4:30 ਵਜੇ ਦੀ ਗੱਲ ਪਰ ਅਜੇ ਤੱਕ ਕੋਈ ਸੁਲਵਾਈ ਨਹੀਂ ਦੇਖੋ ਜੀ ਇਹ ਸੁਲਤਾਨਵੈਡ ਦਾ ਏਰੀਆ ਵੀ ਪੈਂਦਾ ਸੀ ਬੀਟ ਵੀਨ ਦਾ ਜਿਹੜੇ ਪੈਂਦਾ ਸੀ ਮੈਂ ਬੀਟ ਵੀਨ ਤੋਂ ਆਇਆ ਮੈਂ ਮੌਕੇ ਤੇ ਆ ਕੇ ਕੰਟਰੋਲ ਕਰ ਲਿਆ ਜੀ ਅਫਸਰਾਂ ਨੂੰ ਦੱਸ ਦਿੱਤਾ